ਅੱਜ ਅਸੀਂ ਪਹੁੰਚੇ ਹਾਂ ਜੀ ਸੀਜੀਐਮ ਕਾਲਜ ਮੋਹਲਾ ਤੇ ਸੀਜੀਐਮ ਕਾਲਜ ਮੋਹਲਾ ਦੇ ਜਿਹੜੇ ਚੇਅਰਮੈਨ ਸਤਪਾਲ ਜੀ ਮੋਹਲਾ ਇਹਨਾਂ ਨਾਲ ਆਪਾਂ ਅੱਜ ਬਹੁਤ ਸਾਰੇ ਵਿਸ਼ਿਆਂ ਤੇ ਗੱਲਬਾਤ ਕਰਨੀ ਹੈ ਤੇ ਮੋਹਲਾ ਸਾਹਿਬ ਨੂੰ ਕੋਣ ਨਹੀਂ ਜਾਣਦਾ ਬੱਚਾ-ਬੱਚਾ ਜਾਣਦਾ ਹੈ ਕਿਉਂਕਿ ਇਹਨਾਂ ਨੇ ਬੜਾ ਮਤਲਬ ਸੰਘਰਸ਼ ਕੀਤਾ ਹੈ ਤੇ ਆਪਣਾ ਜੀਵਨ ਦਾ ਜਿਹੜਾ ਵੱਡਾ ਹਿੱਸਾ ਉਹ ਸੰਗਠਨ ਤੇ ਲਾਇਆ ਹੈ ਕਿ ਕਿਸਾਨ ਯੂਨੀਅਨ ਜਦੋਂ 20 ਦੇ ਵਿੱਚ ਕੋਲ ਕਰ ਰਹੀਆਂ ਸਨ ਮੋਰਚੇ ਤੇ ਦਿੱਲੀ ਮੋਰਚਾ ਤੇ ਉੱਥੇ ਵੀ ਇਹਨਾਂ ਨੇ ਆਪ ਦਾ بڑا ਰੋਲ ਨਿਭਾਇਆ ਹੈ ਤੇ ਹਰ ਮੁੱਦੇ ਤੇ ਇਹ ਬੋਲਦੇ ਰਹਿੰਦੇ ਆ ਕਿ ਆਪਣੇ ਜਿਹੜੇ ਆਰਟੀਕਲ ਉਹ ਲਿਖਦੇ ਰਹਿੰਦੇ ਆ ਅਖਬਾਰਾਂ ਤੇ ਲਿਖਦੇ ਰਹਿੰਦੇ ਆ ਮੈਂ ਇਹਨਾਂ ਤੇ ਲਿਖਦੇ ਰਹਿੰਦੇ ਆ ਤੇ ਅੱਜ ਆਪਾਂ ਇਹਨਾਂ ਨਾਲ ਉਹ ਜਿਹੜੇ ਭੱਗਦੇ ਮਸਲੇ ਐ ਭੱਗਦੇ ਮੁੱਦੇ ਐ ਚਲਨ ਤਮਾਮਲੇ ਐ ਉਹਨਾਂ ਇਹਨਾਂ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਨੀ ਹੈ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਵਾਗਤ ਕਰੂੰਗਾ ਸਤਪਾਲ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਬਹੁਤ ਬਹੁਤ ਧੰਨਵਾਦ ਜੀ ਸਤਪਾਲ ਜੀ ਕਿਸਾਨ ਜੱਟੇ ਬੰਦਿਆਂ ਰੋਜ਼ ਮਤਲਬ ਕੋਈ ਨਾ ਕੋਈ ਸੰਘਰਸ਼ ਵਿੜਦੀਆਂ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਖਾਤਰ ਤੇ ਜਿਵੇਂ ਰੇਲਾਂ ਰੋਕਤੀਆਂ ਕਦੇ ਬੱਸਾਂ ਰੋਕਤੀਆਂ ਕਦੇ ਕੋਈ ਧਰਨਾ ਲਾਤਾ ਇਹੋ ਜੇ ਮਤਲਬ ਜਿਵੇਂ ਕੋਈ ਮਤਲਬ ਬਾਰਡਰਾਂ ਤੇ ਜਾ ਕੇ ਉੱਥੇ ਬਾਰਡਰ ਮਾਲ ਕੇ ਬਹਿ ਗਏ ਵੀ ਇਹਦੇ ਨਾਲ ਜਿਹੜੀ ਆਮ ਜਨਤਾ ਤੇ ਕਿੰਨਾ ਕੁ ਅਸਰ ਪੈਂਦਾ ਹੈ ਕੀ ਕੋਈ ਹੋਰ ਵੀ ਤਰੀਕਾ ਹੈ ਵੀ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਦੀ ਖਾਤਰ ਇਹਨਾਂ ਤੋਂ ਬਿਨਾਂ ਜਨਤਾ ਨੂੰ ਤੰਕਰੇ ਤੋਂ ਬਿਨਾਂ ਕੋਈ ਹੋਰ ਵੀ ਤਰੀਕਾ ਹੈ ਜਿਹੜਾ ਇਹ ਜਿਹੜਾ ਕਿਸਾਨ ਆਪਣੀਆਂ ਮੰਗਾਂ ਮਨਵਾ ਸਕਣ ਪਹਿਲਾਂ ਤਾਂ ਬਲਕਨ ਸਿੰਘ ਜੀ ਤੁਸੀਂ ਕੇਵਲ ਸ਼ਰਮਾ ਜੀ ਕਿਰਿੰਦਰ ਧੂੜਿਆ ਜੀ ਮੇਰੇ ਕੋਲੇ ਪਹੁੰਚੇ ਹੋ ਕਾਲਜ ਵਿੱਚ ਪਹੁੰਚੇ ਹੋ ਤਾਨੂੰ ਮੈਂ ਜੀ ਆਖਦਾ ਹਾਂ ਪਰ ਜਿਹੜੀ ਅੱਜ ਆਪਾਂ ਜਿਵੇਂ ਚਰਚਾ ਕਰਨ ਜਾ ਰਹੇ ਜਿਸ ਦਾ ਤੁਸੀਂ ਪਹਿਲਾ ਸਵਾਲ ਕੀਤਾ ਤਾਂ ਇਹ ਸਵਾਲ ਦੇ ਨਾਲ ਹੀ ਅਸੀਂ ਸਾਨੂੰ ਇੱਕ ਪਤਾ ਹੈ ਵੀ ਅਸੀਂ ਇੱਕ ਲੋਕਤੰਤਰੀ ਡੈਮੋਕ੍ਰੇਸੀ ਦੇਸ਼ ਦੇ ਵਿੱਚ ਰਹਿ ਰਹੇ ਹਾਂ ਭਾਰਤ ਨੂੰ ਅਸੀਂ ਦੁਨੀਆ ਦੀ ਵੱਡੀ ਡੈਮੋਕ੍ਰੇਸੀ ਕਹਿੰਦੇ ਹਾਂ ਵੱਡਾ ਲੋਕਤੰਤਰ ਕਹਿੰਦੇ ਹਾਂ ਇੱਥੇ ਜਿਹੜਾ ਇਹ ਜਿਹਨੂੰ ਅਸੀਂ ਤੁਸੀਂ ਜਿਹੜਾ ਸਵਾਲ ਕੀਤਾ ਕਿਸਾਨ ਜਥੇਬੰਦੀਆਂ ਦਾ ਇਹ ਅਸਲ ਦੇ ਵਿੱਚ ਜਦੋਂ ਡੈਮੋਕਰੇਸੀ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਇਸ ਨੂੰ ਪਬਲਿਕ ਪ੍ਰੈਸ਼ਰ ਗਰਪਸ ਕਿਹਾ ਜਾਂਦਾ ਦਬਾਅ ਹਿਤ ਸਮੂਹ ਆਪਦੇ ਹਿੱਤਾਂ ਦੀ ਲੜਾਈ ਲੜਦੇ ਆ ਆਪਦੇ ਹਿੱਤ ਦੀ ਲੜਾਈ ਕਿਸ ਤਰ੍ਹਾਂ ਲੜੀ ਜਾਵੇ ਤਾਂ ਇਹਦੇ ਲਈ ਬੜੀ ਵੱਡੀ ਸਾਡੇ ਤਰਾਸ ਦੀ ਬਣ ਗਈ ਕਿ ਜਦੋਂ ਸ਼ੁਰੂ-ਸ਼ੁਰੂ ਦੇ ਵਿੱਚ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਜਥੇਬੰਦੀਆਂ ਬਣੀਆਂ ਸੀ ਉਹ ਲੋਕ ਹਿੱਤ ਲਈ ਲੜਦੀਆਂ ਸੀ ਲੋਕ ਹਿੱਤ ਲਈ ਅੱਜ ਵੀ ਲੜ ਰਹੀਆਂ ਨੇ ਬਹੁਤ ਸਾਰੀਆਂ ਜਥੇਬੰਦੀਆਂ ਪਰ ਸਰਕਾਰਾਂ ਉਹਨਾਂ 'ਚ ਵੰਡ ਪਾ ਦਿੰਦੀਆਂ ਨੇ ਔਰ ਉਹਦਾ ਜਿਹੜਾ ਬਹੁਤ ਸਾਰਾ ਜਿਹੜਾ ਉਹ ਮੰਤਵ ਹੁੰਦਾ ਆ ਕਿਉਂਕਿ ਦਬਾਅ ਹੈ ਸਮੂਦਾ ਮਤਲਬ ਹੁੰਦਾ ਪਬਲਿਕ ਪ੍ਰੈਸ਼ਰ ਦਾ ਮਤਲਬ ਕੁਝ ਕਿਸਾਨਾਂ ਵਾਲੀ ਜਥੇਬੰਦੀ ਬਣੀ ਆ ਉਹਦਾ ਮਤਲਬ ਆ ਵੀ ਉਹ ਲੜਾਈ ਕਿਸਾਨਾਂ ਵਾਲੀ ਲੜੇ ਆਮ ਲੋਕਾਂ ਨਹੀਂ ਲੜੇ ਜਾਂ ਜੇ ਕਿਸਾਨ ਤੇ ਮਜ਼ਦੂਰ ਆ ਕਿਸਾਨਾਂ ਤੇ ਮਜ਼ਦੂਰਾਂ ਨੇ ਲੜਾਈ ਲੜੇ ਪਰ ਸਾਡੀਆਂ ਸਰਕਾਰਾਂ ਉਹਨਾਂ ਨੂੰ ਜਥੇਬੰਦੀਆਂ ਨੂੰ ਤੋੜ ਕੇ ਆਪੋ ਬਣੇ ਪ੍ਰਧਾਨ ਆਪੇ ਹੀ ਲੋਕ ਆ ਜਾਂਦੇ ਆ ਲੋਕ ਆਪਦੇ ਮਤਲਬ ਵੀ ਲੈ ਆ ਜਾਂਦੇ ਆ ਕੁਝ ਨਾਂ ਚ ਚਮਕਾਉਣ ਲਈ ਆ ਜਾਂਦੇ ਨੇ ਕਿ ਜਥੇਬੰਦੀਆਂ ਜਿਹੜੀਆਂ ਉਹ ਵਖਤੀ ਤੌਰ ਤੇ ਬਣ ਜਾਂਦੀਆਂ ਨੇ ਕੁਛ ਫੱਟਾ ਲਾ ਕੇ ਫੱਟਾ ਯੂਨਿਆਂ ਸਰਕਾਰਾਂ ਬਣਾ ਦਿੰਦੀਆਂ ਨੇ ਉਸ ਦੇ ਵਿੱਚ ਖੁਸ਼ ਸਾਡਾ ਸੋਸ਼ਲ ਮੀਡੀਆ ਤੇ ਜਿਵੇਂ ਬਹੁਤ ਵੱਡਾ ਫਾਇਦਾ ਵੀ ਹੋਇਆ ਪਰ ਇੱਥੇ ਨੁਕਸਾਨ ਵੀ ਹੋਇਆ ਵੀ ਘਰੇ ਬਹਿ ਕੇ ਲੀਡਰ ਬਣ ਜਾਓ ਘਰੇ ਬਹਿ ਕੇ ਥਾਪੀਆਂ ਮਾਰਿਓ ਚੱਕ ਦਿਓ ਫੱਟੇ ਕਰ ਦਿਓ ਏ ਤਾਂ ਉਹਦਾ ਜਿਹੜਾ ਹੈ ਖਮਿਆਜਾ ਜਿਹੜਾ ਆ ਉਹ ਜਥੇਬੰਦੀਆਂ ਨੂੰ ਭੁਗਤਣਾ ਪੈਂਦਾ ਲੋਕਾਂ ਨੂੰ ਭੁਗਤਣਾ ਪੈਂਦਾ ਇਕੱਲੇ ਕਿਸਾਨਾਂ ਨਾਲ ਨਹੀਂ ਬਣੀ ਪਹਿਲਾਂ ਜਿਵੇਂ ਟੀਚਰਾਂ ਦੇ ਵਿੱਚ ਗਵਰਨਮੈਂਟ ਟੀਚਰ ਯੂਨਿਆਂ ਇੱਕ ਜਥੇਬੰਦੀ ਸੀ ਹੌਲੀ ਹੌਲੀ ਸਰਕਾਰਾਂ ਨੇ ਉਹਨਾਂ ਦੀ ਇੰਨੀ ਵੰਡ ਪਾਤੀ ਅੱਜ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਬਣ ਗਈਆਂ ਤਾਂ ਇਸ ਕਰਕੇ ਇਸੇ ਤਰ੍ਹਾਂ ਇਹ ਜਿਹੜਾ ਤੁਹਾਡਾ ਇੱਕ ਸਵਾਲ ਹੈ ਜਿਹੜਾ ਮੇਨ ਸਵਾਲ ਹੈ ਜਿਹੜਾ ਉਹ ਸਵਾਲ ਹੈਗਾ ਵੀ ਕੀ ਇਹ ਕਿੰਨਾ ਕਿਸ ਦਾ ਫਾਇਦਾ ਜਾਂ ਨੁਕਸਾਨ ਕੀ ਹੋ ਰਿਹਾ ਹੁੰਦਾ ਆ ਪਰ ਜਿਸ ਤਰ੍ਹਾਂ ਦੇ ਧਰਨਿਆਂ ਦਾ ਜਿਹੜਾ ਕਲਚਰ ਆ ਉਹ ਆਪਣੇ ਆਪ ਜੇ ਲੋਕ ਧਰਨਾ ਲਾਉਣਗੇ ਬਿਨਾ ਕਿਸੇ ਜਿਹੜਾ ਹੈ ਕਾਰਨਾਂ ਦੇ ਧਰਨੇ ਲਾਏ ਜਾਣਗੇ ਉਹ ਸਾਡੇ ਲੋਕਾਂ ਲਈ ਕਈ ਨੁਕਸਾਨਦੇ ਹੋ ਜਾਂਦੇ ਨੇ ਇਸ ਦਬਾਅ ਹਿਤ ਸਮੂਹ ਨੂੰ ਸਮਝਣਾ ਪ੍ਰੈਸ਼ਰ ਗਰੁੱਪ ਨੂੰ ਸਮਝਣਾ ਸਰਕਾਰ ਤੇ ਪ੍ਰੈਸ਼ਰ ਕਿਵੇਂ ਬਣਾਇਆ ਜਾਵੇ ਕਿੰਨੇ ਘੰਟੇ ਦਾ ਦਰਣਾ ਕੀਤਾ ਜਾਵੇ ਕਿੰਨੇ ਘੰਟੇ ਦਾ ਮੁਜ਼ਾਹਰਾ ਕੀਤਾ ਜਾਵੇ ਕਿਸ ਤਰ੍ਹਾਂ ਇਸ ਲੜੀਵਾਰਸ ਨੂੰ ਅੱਗੇ ਲਿਜਾਇਆ ਜਾਵੇ ਕਿਸ ਤਰ੍ਹਾਂ ਇਹਨੂੰ ਫਿਰ ਜੇ ਲੋੜ ਪੈਂਦੀ ਰੇਲਾ ਰੁਕੀਆਂ ਜਾਣ ਕਿਸ ਤਰ੍ਹਾਂ ਰਾਹ ਰੁੱਕੇ ਜਾਣ ਕਿਸ ਤਰ੍ਹਾਂ ਪੁਤਲੇ ਫੁੱਕੇ ਜਾਣ ਵੈਸੇ ਇਹ ਜਿਹੜੀਆਂ ਜਥੇਬੰਦੀਆਂ ਹਿੰਦੂਸਤਾਨ ਪੱਤਰ ਦੀਆਂ ਜਾਂ ਸਿੱਖੇਤ ਜਥੇਬੰਦੀਆਂ ਨੇ ਉਹ ਆਪਦੇ ਜਦੋਂ ਵੀ ਕਾਰਜਕ੍ਰਮ ਕਰਦੀਆਂ ਨੇ ਜਦੋਂ ਪ੍ਰੋਨਾ ਬਣਾਉਂਦੀਆਂ ਨੇ ਉਹ ਸਿਸਟਮ ਨਾਲ ਬਣਾਉਂਦੀਆਂ ਨੇ ਪਰ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਹਨੂੰ ਸਰਕਾਰਾਂ ਦੇ ਅੱਖੇ ਨੂੰ ਤੋੜਨ ਲਈ ਮਰੋੜਨ ਲਈ ਜਾਂ ਆਪਣੇ ਨੰਬਰ ਬਣਾਉਣ ਲਈ ਜਾਂ ਕਈ ਇਹਨਾਂ ਲੋਕ ਦੋਸ਼ ਲਾ ਦਿੰਦੇ ਇਹਨੂੰ ਜਥੇਬੰਦੀਆਂ ਕੁਝ ਪੈਸੇ ਖਾਂਦੀਆਂ ਨੇ ਹੋ ਸਕਦਾ ਕਿ ਇਸ ਤਰ੍ਹਾਂ ਦੀਆਂ ਜਥੇਬੰਦੀਆਂ ਵੀ ਆਪਣੇ ਆਪ ਪੈਦਾ ਹੋ ਜਾਂਦੀਆਂ ਨੇ ਇਹਦਾ ਸਾਨੂੰ ਨੁਕਸਾਨ ਹੁੰਦਾ ਖਾਸ ਕਰਕੇ ਪੰਜਾਬ ਸਾਡਾ ਜਿਹੜਾ ਬਾਰਡਰ ਤੇ ਰਹਿੰਦਾ ਆ ਬਾਰਡਰ ਦਾ ਏਰੀਆ ਆ ਇਸ ਕਰਕੇ ਸਾਡੇ ਇੱਥੇ ਇੰਡਸਟਰੀ ਲਾ ਕੇ ਪਹਿਲੇ ਹੀ ਖੁਸ਼ ਨਹੀਂ ਜਦੋਂ ਇਸ ਤਰ੍ਹਾਂ ਦੀ ਗਲਤ ਫਹਿਮੀਆਂ ਪੈਦਾ ਕੀਤੀਆਂ ਜਾਂਦੀਆਂ ਨੇ ਉਹਦਾ ਸਾਡੇ ਨੂੰ ਸਾਨੂੰ ਸਾਡੇ ਲੋਕਾਂ ਨੂੰ ਸਭ ਨੂੰ ਨੁਕਸਾਨ ਪਹੁੰਚਣਾ ਪੈਂਦਾ ਆ ਇਸ ਕਰਕੇ ਜਿਹੜਾ ਇਹ ਕਿਸਾਨ ਜਥੇਬੰਦੀਆਂ ਦਾ ਜਿਹੜੀਆਂ ਹਨ ਉਹਨਾਂ ਦਾ ਪ੍ਰੋਗਰਾਮ ਬਹੁਤ ਵਧੀਆ ਆ ਪਰ ਇਹਨੂੰ ਅਲਝਾਉਣ ਵਾਲੇ ਬਹੁਤ ਜ਼ਿਆਦੇ ਹਨ ਧਰਮ ਨੂੰ ਸ਼ਾਸਤ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਹੈ ਹਰੇਕ ਪਾਰਟੀ ਜਿਹੜੀ ਚ ਕੋਈ ਪਾਰਟੀ ਤੁਸੀਂ ਲੈ ਲਓ ਉਹ ਧਰਮ ਦਾ ਸਹਾਰਾ ਲੈਂਦੀ ਆ ਹੁਣ ਆਪਾਂ ਗੱਲ ਭਾਜਪਾ ਦੀ ਕਰੀਏ ਇਹ ਭਾਜਪਾ ਨੇ ਚਲੋ ਰਾਮ ਮੰਦਰ ਬਣਾਇਆ ਉੱਥੇ ਪੂਜਾ ਹੁੰਦੀ ਆ ਉਹਨੂੰ ਵੀ ਇੱਕ ਸਿਆਸਤ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ ਇਹ ਹਰੇਕ ਪਾਰਟੀ ਜਿਹੜੀ ਧਰਮ ਦਾ ਸਾਰਾ ਲੈਦੀ ਹੈ ਉਹਦੇ ਨਾਲ ਸਿਆਸਤ ਨੂੰ ਜੋੜ ਲੈਂਦੀ ਹੈ ਤੇ ਇਹ ਜਾਇਜ਼ ਹੈ ਵੀ ਧਰਮ ਨੂੰ ਤੇ ਸਿਆਸਤ ਨੂੰ ਇਕੱਠੇ ਕਰਨਾ ਵੈਸੇ ਤਾਂ ਇੱਕ ਨਾਰਾ ਹੈ ਧਰਮ ਜੋੜਦਾ ਹੈ ਤੋੜਦਾ ਨਹੀਂ ਪਰ ਅਸਲ ਦੇ ਵਿੱਚ ਸਾਡੇ ਜਿਹੜੇ ਰਾਜਨੀਤੀਵਾਨ ਲੋਕ ਨੇ ਇਹਨਾਂ ਨੇ ਧਰਮ ਨੂੰ ਤੋੜਨ ਵਾਸਤੇ ਰੱਖ ਲਿਆ ਭਾਵੇਂ ਮੰਦਰ ਦਾ ਮਸਲਾ ਹੋਵੇ ਭਾਵੇਂ ਸੀਏ ਦਾ ਮਸਲਾ ਹੋਵੇ ਇੱਕ ਪੋਲਰੇਸ਼ਨ ਕਰਨ ਵਾਸਤੇ ਇੱਕ ਪੱਕੀ ਵੰਡ ਕਰਨ ਵਾਸਤੇ ਤੁਸੀਂ ਦੇਖੋ ਦੁਨੀਆ ਦੇ ਇਤਿਹਾਸ ਦੇ ਵਿੱਚ ਸਾਡੇ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਲੋਕਤੰਤਰੀ ਦੇਸ਼ ਹੋਣ ਦੇ ਬਾਵਜੂਦ ਵੀ ਸਾਡੇ ਦੇਸ਼ ਵਿੱਚ ਧਰਮ ਦੇ ਨਾਂ ਤੇ ਦੰਗੇ ਹੁੰਦੇ ਰਹਿੰਦੇ ਸਤਪਾਲ ਜੀ ਮਾਰਕਸ ਨੇ ਲਿਖਿਆ ਸੀ ਧਰਮ ਅਫੀਮ ਹੈ ਕਿ ਉਹ ਵੀ ਸੱਚ ਸੀ ਦੇਖੋ ਇੱਕ ਜਦੋਂ ਅਸੀਂ ਫਲਸਫੇ ਨੂੰ ਪੜ੍ਹਦੇ ਹਾਂ ਉਹ ਗੱਲ ਬਹੁਤ ਲੰਮੀ ਜਦੋਂ ਅਸੀਂ ਕਿਤੇ ਅਰਸੂ ਪਲਾਟੋ ਮਾਰਕਸ ਨੂੰ ਪੜ੍ਹਦੇ ਹਾਂ ਇਹ ਧਰਮੇ ਕਾਫੀ ਮਹ ਹੈ ਪਰ ਉਹਦੇ ਮਤਲਬ ਨੂੰ ਸਮਝਣਾ ਵੀ ਉਹਨੇ ਕਦੋਂ ਕਿਹਾ ਸੀ ਕਿਵੇਂ ਕਿਹਾ ਸੀ ਇਹ ਕਿਸ ਤਰ੍ਹਾਂ ਇਹ ਰੂਪ ਧਾਰਨ ਕਰਦੀ ਆ ਕਿਸ ਤਰ੍ਹਾਂ ਧਰਮ ਸਾਡੀਆਂ ਜਦੋਂ ਜੜਾਂ 'ਚ ਵੜ ਕੇ ਬਹੁਤ ਸਾਰੇ ਜਿਹੜੇ ਅਸੀਂ ਜਦੋਂ ਲੋਕ ਉਹਦੀ ਪੈਰੋਕਾਰ ਨੇ ਜਿਹੜੇ ਉਹ ਕਟੜਤਾ ਵੱਲ ਵਧਦੇ ਨੇ ਤਾਂ ਉਹ ਭੁੱਲ ਜਾਂਦੇ ਨੇ ਕਿ ਧਰਮ ਜਿਹੜਾ ਆ ਉਹ ਸਾਰੇ ਲੋਕਾਂ ਵਾਸਤੇ ਆ ਸਾਡੇ ਅੰਦਰ ਦਾ ਮਸਲਾ ਆ ਧਰਮ ਸਾਡੇ ਮਨੁੱਖ ਦੀ ਜਿਹੜੀ ਆ ਉਹ ਅੰਦਰਲਾ ਸੰਬੰਧਤਾ ਉਹ ਜਿਹੜੀ ਹੈ ਸਾਡੀ ਆਤਮਾ ਨਾਲ ਸੰਬੰਧਤਾ ਤਾਂ ਉਦੋਂ ਇਹ ਜਦੋਂ ਧਰਮ ਪੋਲਰਾਈਜੇਸ਼ਨ ਕਰਦਾ ਜਦੋਂ ਵੰਡ ਕਰਦਾ ਹੈ ਕੁਝ ਧਾਰਮਿਕ ਲੋਕ ਗੱਦੀ ਤੇ ਬਹਿ ਕੇ ਦੂਜਿਆਂ ਦਾ ਕਤਲ ਕਰਨਾ ਚਾਹੁੰਦੇ ਆ ਦੂਜਿਆਂ ਦੇ ਖੂਨ ਦੇ ਪਿਆਸੇ ਹੋ ਜਾਂਦੇ ਨੇ ਭਾਵੇਂ ਭਾਰਤ ਦੀ ਵੰਡ ਵੇਲੇ ਹੋਇਆ ਭਾਵੇਂ ਉਹ 84 ਦੇ ਦੰਗਿਆਂ ਵੇਲੇ ਹੋਇਆ ਭਾਵੇਂ ਗੁਜਰਾਤ ਦੇ ਦੰਗਿਆਂ ਵੇਲੇ ਹੋਇਆ ਤਾਂ ਉਦੋਂ ਜਿਹੜਾ ਹੈ ਧਰਮ بڑا ਜਿਹੜਾ ਹੈ ਮਾੜਾ ਰੂਪ ਜਿਹੜਾ ਧਾਰਨ ਕਰ ਜਾਂਦਾ ਆ ਦੁਨੀਆ ਵਿੱਚ ਜਿੰਨੇ ਵੀ ਦੰਗੇ ਹੋਏ ਨੇ ਜਿੰਨੇ ਵੀ ਯੁੱਧ ਹੋਏ ਨੇ ਸਾਡੇ ਸਾਹਮਣੇ ਅੱਜ ਫਲਸਤੀਨ ਤੇ ਇਜ਼ਰਾਇਲ ਦਾ ਯੁੱਧ ਚੱਲ ਰਿਹਾ ਜਿੱਥੇ 30000 ਬੰਦੇ ਮਾਰੇ ਗਏ ਜਿੱਥੋਂ ਜ਼ਿਆਦਾ ਬੱਚੇ ਮਾਰੇ ਗਏ ਨੇ ਇੰਨੇ ਤਰਾਸ ਦੀ ਭੁਗਤਿਆ ਉਹ ਸਿਰਫ ਧਰਮ ਕਰਕੇ ਇੱਕ ਪਾਸੇ ਫਲਸਤੀਨ ਜਿਹੜੇ ਹੈ ਮੁਸਲਮਾਨ ਨੇ ਦੂਜੇ ਪਾਸੇ ਇਜ਼ਰਾਈਲ ਦੇ ਵਿੱਚ ਯਹੂਦੀ ਨੇ ਅੱਜ ਅਸੀਂ ਜਿਹੜੇ ਬਹੁਤ ਸਾਰੇ ਪ੍ਰੋਗਰੈਸਮ ਲੋਕ ਨੇ ਜਦੋਂ ਯਹੂਦੀਆਂ ਦਾ ਕਤਲ ਨਾਜ਼ੀਆਂ ਨੇ ਕੀਤਾ ਸੀ ਉਦੋਂ ਅਸੀਂ ਯਹੂਦੀਆਂ ਨਾਲ ਖੜੇ ਸਾਂ ਅੱਜ ਜਦੋਂ ਯਹੂਦੀ ਉੱਥੇ ਫਲਸਤੀਨ ਨੂੰ ਮਾਰ ਰਹੇ ਨੇ ਅੱਜ ਅਸੀਂ ਫਲਸਤੀਨੀਆਂ ਨਾਲ ਖੜੇ ਆਂ ਇਸ ਕਰਕੇ ਧਰਮ ਦੇ ਨਾਂ ਤੇ ਜਿਹੜੀਆਂ ਵੰਡਾਂ ਇਹ ਸਮਝਣ ਵਾਸਤੇ ਸਾਨੂੰ ਬੜੀ ਜਿਹੜੀ ਇਹਦੀ ਲੰਮੀ ਜਿਹੜੀ ਚਰਚਾ ਦੀ ਲੋੜ ਆ ਇਸ ਕਰਕੇ ਇਹ ਮੁੱਦਾ ਤੁਹਾਡੀ ਗੱਲ ਠੀਕ ਆ ਪਰ ਇਸ ਮੁੱਦੇ ਨੂੰ ਸਾਨੂੰ ਸਾਰੇ ਲੋਕਾਂ ਨੂੰ ਜਾਣਨ ਲਈ ਬਹੁਤ ਕੁਝ ਪੜ੍ਹਨਾ ਪਵੇਗਾ ਸੱਤ ਪਾਤ ਜੀ ਲੋਕ ਸਭਾ ਚੋਣਾਂ ਬੜੀਆਂ ਨਜ਼ਦੀਕ ਆ ਜਿਹੜੀਆਂ ਪਾਰਟੀਆਂ ਆ ਉਹ ਬੜੇ ਲੋਕ ਲਬਾਣੇ ਵਾਅਦੇ ਕਰਦੀਆਂ ਸੀ ਆ ਕਰਦਾਂਗੇ ਸੀ ਆ ਕਰਦਾਂਗੇ ਆ ਕਰਦਾਂਗੇ ਜਿਹੜਾ ਚੋਣ ਮੈਨੀਫੈਸਟ ਵਾਦਾ ਕੀ ਉਹਦੇ ਵਿੱਚ ਕਾਨੂੰਨੀ ਬਣ ਕੇ ਉਹ ਲਾਗੂ ਹੋਵੇ ਤਾਂ ਜੋ ਜਿਹੜਾ ਵਾਦਾ ਕਰਦੀਆਂ ਪਾਰਟੀਆਂ ਉਹ ਵਾਦਾ ਨਾ ਕਰੇ ਝੂਠੇ ਲਾਰੇ ਨਾਲ ਲਾਉਣ ਤਾਂ ਜੋ ਲੋਕ ਉਹਨਾਂ ਦੇ ਪਾਰਟੀਆਂ ਵਿੱਚ ਪਾਸਕੇ ਲੋਕੋਨਾਂ ਨੂੰ ਵੋਟਾ ਦੇਣ ਇਹ ਉਸੇ ਤਰ੍ਹਾਂ ਦੀ ਗੱਲ ਆ ਜਿਵੇਂ ਕੋਈ ਕਈ ਵਾਰ ਬਹੁਤ ਸਾਰੇ ਸਾਡੇ ਸਮਾਜਿਕ ਪਰਾਈਆਂ ਨੇ ਜਿਵੇਂ ਇੱਕ ਦਾਜ ਦੀ ਸਮੱਸਿਆ ਆ ਵੀ ਅਗਲਾ ਕਹਿੰਦਾ ਜੀ ਇਹਨੂੰ ਵਿਆਹ ਦੇ ਵਿੱਚ ਇਹਨੂੰ ਟੀਵੀ ਦੇ ਦਿਓ ਫਰਿੱਜ ਦੇ ਦਿਓ ਇਸ ਤਰ੍ਹਾਂ ਦੇ ਦਿਓ ਦੇ ਦਿਓ ਉਸ ਤਰ੍ਹਾਂ ਇੱਕ ਸੌਦੇਬਾਜ਼ੀ ਹੋ ਜਾਂਦੀ ਆ ਕਿ ਡੈਮੋਕ੍ਰੇਸੀ ਦੇ ਵਿੱਚ ਬਹੁਤ ਮਾੜਾ ਰਵਾਜ ਆ ਪਿੱਛੇ ਜੇ ਤੰਮੜਾ ਦੇ ਵਿੱਚ ਪਾਰਟੀ ਨੇ ਜਿਵੇਂ ਐਲਾਨ ਕਰਤਾ ਅਸੀਂ ਟੀਵੀ ਦੇਾਂਗੇ ਕੋਈ ਕਹਿ ਦਿੰਦਾ ਵੀ ਅਸੀਂ ਅਸੀਂ ਸਕੂਟੀਆਂ ਦੇਾਂਗੇ ਕੋਈ ਕਹਿ ਦਿੰਦਾ ਅਸੀਂ ਕੰਪਿਊਟਰ ਦੇਾਂਗੇ ਫਿਰ ਕਈ ਵਾਰ ਗੱਲ ਆ ਜਾਂਦੀ ਵੀ ਸੇਲੇ ਲੱਖ ਰੁਪਏ ਦੇਾਂਗੇ ਇਹ ਲੋਕ ਲਭਾਵ ਨੇ ਜਿਹੜੇ ਨਾਰੇ ਦੇਣੇ ਆ ਇਹ ਡੈਮੋਕ੍ਰੇਸੀ ਲੋਕਤੰਤਰ ਦੀ ਹੱਤਿਆ ਦੇ ਬਰਾਬਰ ਆ ਜਿਹੜੇ ਨਾਰੇ ਦੇਣੇ ਚਾਹੀਦੇ ਆ ਲੋਕਾਂ ਨੂੰ ਲਭਾਉਣ ਵਾਸਤੇ ਜਿਹ ਲਾਰੇ ਨਾਰੇ ਦੇਣੇ ਚਾਹੀਦੇ ਜੇ ਸਾਡੇ ਲੋਕ ਸਿਆਣੇ ਹੋਣ ਜਦੋਂ ਮੰਗ ਕਰਨ ਵੀ ਸਾਨੂੰ ਇਸ ਤਰ੍ਹਾਂ ਦੇ ਲੋਕ ਲਭਾਣਿਆਂ ਨਾਰਿਆਂ ਦੀ ਲੋੜ ਨਹੀਂ ਐ ਸਾਨੂੰ ਜੇ ਚਾਹੀਦਾ ਰੁਜ਼ਗਾਰ ਚਾਹੀਦਾ ਸਾਨੂੰ ਕੰਮ ਚਾਹੀਦਾ ਔਰ ਕਿਸਾਨਾਂ ਨੂੰ ਫਸਲਾਂ ਦੇ ਭਾਅ ਚਾਹੀਦੇ ਆ ਮਜ਼ਦੂਰਾਂ ਨੂੰ ਮਜ਼ਦੂਰੀ ਚਾਹੀਦੀ ਆ ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਪਰ ਜੇ ਕਿਤੇ ਇਹ ਕੋ ਕਾਨੂੰਨ ਬਣ ਜੇ ਵੀ ਜੇ ਕੋਈ ਸਰਕਾਰਾਂ ਇਸ ਤਰ੍ਹਾਂ ਕਰਕੇ ਇੰਨਾ ਕੁ ਜਿਹੜਾ ਹੋ ਦੇ ਸਕਦੀਆਂ ਇੰਨੀ ਗੱਲ ਉਹਦੇ ਮੈਨੀਫੈਸਟੋ ਨੂੰ ਕਹਿ ਸਕਦੀਆਂ ਜੇ ਮੈਨੀਫੈਸਟੋ ਨੂੰ 50% ਜਾਂ 60% ਪੂਰਾ ਨਹੀਂ ਕਰਦੀਆਂ ਤਾਂ ਉਹ ਸਰਕਾਰ ਨੂੰ ਪਿੱਛੇ ਜੇ ਇੱਕ ਮੰਗ ਉੱઠી ਸੀ ਕਿਉਂ ਨਾ ਅਸੀਂ ਆਪਦੇ ਐਮਪੀ ਐਮਐਲਏ ਨੂੰ ਵਾਪਸ ਸੱਦ ਸਤੀ ਜੇ ਕੋਈ ਐਮਐਮ ਐਮਪੀ ਐਮਐਲਏ ਜੇ ਸਰਕਾਰ ਕੰਮ ਨਹੀਂ ਕਰ ਸਕਦੀ ਔਰ ਇਹ ਮਸ਼ਹਰੀ ਕਰਕੇ ਅਸੀਂ ਉਹਨੂੰ ਆ ਵਾਪਸ ਸਦੀਏ ਵੀ ਭਾਈ ਨਹੀਂ ਤੂੰ ਇਸ ਤੇ ਯੋਗ ਨਹੀਂ ਜਾਂ ਆ ਸਰਕਾਰ ਚਲਣ ਦੇ ਯੋਗ ਨਹੀਂ ਜੇ ਕੋਈ ਸਰਕਾਰ ਆਪਦੇ ਲਮਾਣੇ ਨਾਰੇ ਦੇ ਕੇ ਸਰਕਾਰ ਝੂਠ ਬੋਲ ਕੇ ਸੱਤਾ ਚਾਉਂਦੀ ਆ ਲੋਕਾਂ ਨੂੰ ਹੱਕ ਹੋਣਾ ਚਾਹੀਦਾ ਬਈ ਨਹੀਂ ਆਇਆ ਤੂੰ ਰਾਜ ਨਹੀਂ ਕਰ ਸਕਦਾ ਇਸ ਕਰਕੇ ਇੱਥੇ ਵੀ ਜਿਹੜੀ ਕੋਈ ਨਾ ਕੋਈ ਕਾਨੂੰਨੀ ਜਿਹੜੀ ਮਤ ਬਣਨੀ ਚਾਹੀਦੀ ਆ ਕੋਈ ਨਾ ਕੋਈ ਕਾਨੂੰਨ ਬਣਨਾ ਚਾਹੀਦਾ ਵੀ ਸਰਕਾਰ ਜਿਹੜੀ ਇਸ ਤਰ੍ਹਾਂ ਕਰਕੇ ਲੋਕਾਂ ਨਾਲ ਕੋਈ ਵੀ ਪੋਲੀਟੀਕਲ ਪਾਰਟੀ ਰਾਜਨੀਤਿਕ ਤੇ ਠੱਗੀ ਨਾ ਮਾਰ ਸਕੇ ਵੀ ਲੋਕੇ ਨਾ ਸਮਝਣ ਅਸੀਂ ਠੱਗੇ ਗਏ ਇਹ ਫਸਲਾਂ ਤੇ ਜਿਹੜੀ ਐਮਐਸਪੀ ਦੀ ਕੇਂਦਰ ਸਰਕਾਰ ਵਾਸਤੇ ਕਿੱਡੀ ਵੱਡੀ ਚੁਣੌਤੀ ਜਿਹੜੀ ਬਣੀ ਪਈ ਹੈ ਇਸ ਟਾਈਮ ਤੇ ਦੇਖੋ 23 ਫਸਲਾਂ ਐਮਐਸਪੀ ਦਾ ਮਸਲਾ ਪਲਾ ਐਮਐਸਪੀ ਮਿਲਣਾ ਲਈ ਇਹ ਮੰਡੀਕਰਨ ਨਾਲ ਆ ਔਰ ਮੰਡੀਕਰਨ ਨਾਲ ਆ ਔਰ ਡਬਲ ਜੀਟੀਓ ਨਾਲ ਆ ਵਰਲਡ ਵਪਾਰ ਸੰਸਥਾ ਕੀ ਕਰ ਰਹੀ ਹੈ ਜਦੋਂ ਸਾਡਾ ਦੇਸ਼ 90ਆਂ ਦੇ ਵਿੱਚ ਇਹਦੇ ਵਿੱਚ ਸ਼ਾਮਲ ਹੋਇਆ ਸੀ ਉਦੋਂ ਤੋਂ ਲੈ ਕੇ ਜਿਹੜੀਆਂ ਬਹੁਤ ਸਾਰੀਆਂ ਪ੍ਰੋਗਰੈਸਿਵ ਜਥੇਬੰਦੀਆਂ ਸੀ ਉਦੋਂ ਕਿਸਾਨ ਸੁਭਾਵਾਂ ਸੀ ਕਿਸਾਨ ਯੂਨੀਅਨਾਂ ਸੀ ਉਦੋਂ ਤੋਂ ਤਹੀਂ ਹੀ ਹਿੰਦੁਸਤਾਨ ਪੱਧਰ ਤੇ ਇੱਥੇ ਮੰਤਨ ਹੋ ਰਿਹਾ ਵੀ ਕਿਸ ਤਰ੍ਹਾਂ ਕਰਕੇ ਜੇ ਦੁਨੀਆ ਦੇ ਵਿੱਚ ਜਿਹੜੇ ਬਹੁਤ ਸਾਰੇ ਕਿਸਾਨ ਆ ਕਿਸਾਨਾਂ ਨੂੰ ਖੇਤੀ ਤੋਂ ਦੂਰ ਕੀਤਾ ਜਾ ਰਿਹਾ ਖਾਸ ਕਰਕੇ ਜਿਹੜੀ ਜਿਹਨੂੰ ਅਸੀਂ ਛੋਟੀਆਂ ਜੋਤਾਂ ਕਹਿੰਨੇ ਸਾਂ ਜਿਹੜਾ ਛੋਟਾ ਕਿਸਾਨ ਆ 2 ਏਕੜ 5 ਏਕੜ 10 ਏਕੜ ਤੱਕ ਦੇ ਕਿਸਾਨਾਂ ਦੇ ਜਿਹੜੀ ਸੀ ਵੀ ਉਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਖਸਾਲ ਹੋਵੇ ਔਰ ਉਸ ਤੋਂ ਇਲਾਵਾ ਵੀ ਜਿਹੜਾ ਜਦੋਂ ਥੋੜੇ ਜਿਹਾ ਕਿਸਾਨ ਖਸਾਲ ਕਿਸਾਨ ਆ 20 25 ਕਿੱਲੇ ਵਾਲਾ ਉਹ ਵੀ ਕਰਜ਼ਾਈ ਹੋ ਗਿਆ ਸੀ ਔਰ ਕਿਸਾਨੀ ਜਿਹੜੀ ਲਗਾਤਾਰ ਜਦੋਂ ਕਰਜ਼ੇ ਵੱਲ ਜਾ ਰਹੀ ਸੀ ਵੀ ਐਮ ਐਸ ਪੀ ਤੋ ਲਾਵਾ ਜਿਹੜਾ ਫਸਲਾਂ ਦਾ ਮੁੱਲ ਕਿਸਾਨਾਂ ਨੂੰ ਮਿਲੇ ਪਰ ਫਸਲਾਂ ਦੇ ਮੁੱਲ ਦੇ ਨਾਲ ਉਹਨਾਂ ਦਾ ਮੰਡੀਕਰਨ ਹੋਵੇ ਇਹਨਾਂ ਨੇ ਜਿਹੜੀ ਖੁੱਲੀ ਮੰਡੀ ਦੀ ਵਿਵਸਥਾ ਕੀਤੀ ਸੀ ਖੁੱਲੀ ਮੰਡੀ ਦੇ ਵਿੱਚ ਕਿਸਾਨ ਇੱਥੋਂ ਦਾ ਕਿਸਾਨ ਜੈਪੁਰ ਜਾ ਕੇ ਫਸਲ ਨਹੀਂ ਵੇਚ ਸਕਦਾ ਇੱਥੋਂ ਦਾ ਕਿਸਾਨ ਜਾ ਕੇ ਦਿੱਲੀ ਨਹੀਂ ਵੇਚ ਸਕਦਾ ਜੇ ਕਿਸੇ ਦੇ ਕੋਈ ਜਾਮਨ ਟਮਾਟਰ ਫਸਲ ਫਾਲ ਨਰਮਾ ਜੇ ਕੋਈ ਅੱਧੀ ਟਰਾਲੀ ਟਰਾਲੀ ਆ ਜਾਂ ਗੱਡੇ ਜਿੰਨੀ ਆ ਉਹ ਜਾ ਕੇ ਕੋ 100 200 500 ਕਿਲੋਮੀਟਰ ਨਹੀਂ ਵੇਚ ਸਕਦਾ ਐਮਐਸਪੀ ਦੇ ਨਾਲ ਮੰਡੀਕਰਨ ਔਰ ਐਮਐਸਪੀ ਫਸਲਾਂ ਔਰ ਫਸਲਾਂ ਦਾ ਬਦਲ ਢੋਨੇ ਦਾ ਬਦਲ ਜਾਂ ਕਿਤੇ ਨਰਮਾ ਜੇ ਨਹੀਂ ਹੋ ਰਿਹਾ ਉਹਦਾ ਬਦਲ ਕੀ ਹੋ ਰਿਹਾ ਜੇ ਨਰਮੇ ਨੂੰ ਸੁੰਡੀ ਪੈ ਰਹੀ ਆ ਜੇ ਉਹਨੂੰ ਨਰਮੇ ਨੂੰ ਲਗਾਤਾਰ ਪਿਛਲੇ ਸਾਲਾਂ ਜੋ ਨਰਮੇ ਦੀ ਫਸਲ ਖਰਾਬ ਹੋ ਰਹੀ ਆ ਅਸੀਂ ਉਸ ਨੂੰ ਫਸਲ ਦੇ ਰਜਾ ਨੂੰ ਕਿਸ ਤਰ੍ਹਾਂ ਬਦਲ ਸਕਦੇ ਆ ਜਦੋਂ ਜ਼ਿਮੀਂਦਾਰ ਕੁਝ ਫਸਲ ਨਹੀਂ ਲਾਉਂਦਾ ਜੇ ਉਹ ਗੰਨਾ ਲਾ ਲੈਂਦਾ ਆ ਤੇ ਗੰਨਾ ਵਿਕਦਾ ਨਹੀਂ ਤੇ ਜਿਸ ਸਾਲ ਫਸਲ ਕਈ ਵਾਰ ਹੁੰਦੀ ਆ ਤਾਂ ਉਸ ਸਾਲ ਜਿਹੜਾ ਉਹਦਾ ਮੁੱਲ ਨਹੀਂ ਮਿਲਦਾ ਐਦਕੀ ਸਾਡੇ ਇਲਾਕੇ ਦੇ ਵਿੱਚ ਕਿੰਨਾ ਸੰਤਰਾ ਬਹੁਤ ਜ਼ਿਆਦਾ ਹੋਇਆ ਪਰ ਉਹਦਾ ਮੁੱਲ ਨਹੀਂ ਮਿਲਿਆ ਜੇ ਆਂਧਰਾ ਵਿੱਚ ਟਮਾਟਰ ਹੋ ਗਿਆ ਔਰ ਟਮਾਟਰ ਨਹੀਂ ਉਹਨਾਂ ਦਾ ਵਿਕਿਆ ਜੇ ਕਿਤੇ ਆਲੂ ਦੀ ਫਸਲ ਕੱਟ ਹੋ ਜਾਂਦੀ ਉਹ ਬਹੁਤ ਮਹਿੰਗਾ ਹੋ ਜਾਂਦਾ ਆ ਜਦੋਂ ਵਪਾਰੀ ਕੋਲੇ ਚਲਾ ਜਾਂਦਾ ਆ ਤਾਂ ਉਹਦਾ ਜਿਹੜਾ ਇਹ ਆ ਵੀ ਜੇਦੋਂ ਉਹਨਾਂ ਸਸਤਾ ਖਰੀਦਿਆ ਹੁੰਦਾ 50 ਪੈਸੇ ਤਾਂ ਉਹੋ ਚੀਜ਼ ਉੱਥੇ 20 ਰੁਪਏ ਵਿਕਦੀ ਆ ਵੀ ਮੰਡੀਕਰਨ ਦਾ ਕੀ ਹੱਲ ਕੀਤਾ ਜਾਵੇ ਐਮਐਸਪੀ ਦੇ ਨਾਲ ਐਮਐਸਪੀ ਵੀ ਦਿੱਤੀ ਜਾਵੇ ਨਾਲ ਮੰਡੀਕਰਨ ਦਾ ਕੀਤਾ ਜਾਵੇ ਨਾਲ ਜੇ ਫਸਲਾਂ ਬਦਲੀਆਂ ਜਾਂਦੀਆਂ ਨੇ ਜੇ ਕਿਸੇ ਸਟੇਟ ਦੇ ਵਿੱਚ ਕਿਸੇ ਦੇ ਵਿੱਚ ਵੀ ਰਾਜ ਦੇ ਵਿੱਚ ਵੀ ਸਾਡੇ ਵੇਦੇ ਆ ਵੇ ਨੇ ਇੱਥੇ ਫੋਲੇ ਸਰੋਂ ਦਾਣਾ ਹੋਰ ਬਹੁਤ ਸਾਰੀਆਂ ਫਸਲਾਂ ਹੁੰਦੀਆਂ ਸੀ ਪਰ ਫਸਲਾਂ ਦਾ ਰੂਪ ਜਿਵੇਂ ਜਿਵੇਂ ਬਦਲਦਾ ਜਾਂਦਾ ਆ ਕੀ ਸਰਕਾਰਾਂ ਉਹਦੇ ਉੱਤੇ ਕੁਝ ਕਰਦੀਆਂ ਪਿਛਲੇ ਸਮੇਂ ਦੇ ਵਿੱਚ ਜਿਵੇਂ ਸਾਡੀ ਲੁਧਿਆਣਾ ਯੂਨੀਵਰਸਿਟੀ ਸੀ ਐਗਰੀਕਲਚਰ ਯੂਨੀਵਰਸਿਟੀ ਸੀ ਸਰਕਾਰ ਨੇ ਫੰਡ ਦੇਣੇ ਬੰਦ ਕਰਤੇ ਖੋਜਾਂ ਬੰਦ ਹੋ ਗਈਆਂ ਇਹ ਵਿਭਾਗ ਜਿਹੜੇ ਆ ਨਾਂ ਦੇ ਬਰਾਬਰ ਆ ਲੋਕਾਂ ਨੂੰ ਜਾਗਰੂਕ ਨਹੀਂ ਕਰ ਰਹਾ ਇਸ ਕਰਕੇ ਬੜੀ ਵੱਡੀ ਸਮੱਸਿਆ ਹੈ ਐਮਐਸਪੀ ਦੀ ਇਹਦੇ ਤੇ ਜਿਹੜੀ ਆ ਬਹੁਤ ਸਾਰੀ ਜਾਣਕਾਰੀ ਜਿਹੜੀ ਆ ਉਹ ਸਾਨੂੰ ਲੋਕਾਂ ਨੂੰ ਦੇਣੀ ਪਵੇਗੀ ਖੁਦ ਨੂੰ ਪੜ੍ਹਨਾ ਪਵੇਗਾ ਫਿਰ ਇਹਦੇ ਬਾਰੇ ਦੱਸਣਾ ਪਵੇਗਾ ਸਰ ਥੋੜੇ ਦਿਨਾਂ ਦੀ ਪਹਿਲਾਂ ਦੀ ਗੱਲ ਹੈ ਵਿਧਾਨ ਸਭਾ ਦੇ ਵਿੱਚ ਸਿਆਸੀ ਪਾਰਟੀਆਂ ਵੱਲੋਂ ਦੇ ਵੱਡੇ ਲੀਡਰਾਂ ਵੱਲੋਂ ਵਿਧਾਨ ਸਭਾ ਦੇ ਵਿੱਚੋ ਛਿੱਤਰੋ ਛਤਰੀ ਇੱਕ ਦੂਜੇ ਨੂੰ ਗਾਲੀ ਗਲੋਚ ਕਰਨਾ ਕਿ ਇਹ ਮर्याਦਾ ਨੂੰ ਭੰਗ ਕਰਨਾ ਤੇ ਜਾਂ ਮर्याਦਾ ਦੇ ਉਲਟ ਕਰਨਾ ਕੀ ਇਹ ਜਾਇਜ਼ ਦੇਖੋ ਬਹੁਤ ਸਾਰੇ ਲੇਖਕਾਂ ਲੇਖਕਾਂ ਨੇ ਖਾਸ ਕਰਕੇ ਪਾਸ ਲੈ ਕੇ ਕਿ ਅਸੀਂ ਇਹ ਡੂੰਮਣੇ ਵਾਲ ਉਂਗਲ ਨਾ ਕਰੂੰ ਤਾਂ ਇਹ ਜਦੋਂ ਪਹਿਲਾਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਮੇਜ਼ ਕੁਰਸੀਆਂ ਚੀਜ਼ਾਂ ਤੇ ਕੋਈ ਨਾ ਕੋਈ ਪਿਆ ਹੁੰਦਾ ਸੀ ਸਮਾਨ ਪਿਆ ਹੁੰਦਾ ਸੀ ਹੌਲੀ ਉਹਨਾਂ ਨੇ ਸਾਰਾ ਕੁਝ ਗੱਟਤਾ ਉੱਥੇ ਕਿਉਂਕਿ ਕਿਸੇ ਤੇ ਸਿਰ 'ਚ ਮਾਈਕ ਨਾ ਮਾਰਦੇ ਕੋਈ ਚੁੱਕ ਕੇ ਉੱਥੋਂ ਦੀ ਚੀਜ਼ ਨਾ ਮਾਰਦੇ ਉਹਨਾਂ ਨੇ ਸਾਰਾ ਕੁਝ ਫਿਕਸ ਕਰਤਾ ਵੀ ਕੋਈ ਇਸ ਤਰ੍ਹਾਂ ਦੀ ਨਾ ਕਰੇ ਇਹ ਕਈ ਵਿਧਾਨ ਸਭਾ ਦੇ ਵਿੱਚ ਬਹੁਤ ਸਾਰੇ ਬਾਰੀ ਜਿਹੜੇ ਹੈ ਆ ਜੁੱਤੇ ਚਪਲਾਂ ਚੱਲੇ ਰੋਲੇ ਪਏ ਤੇ ਇਸ ਇਸ ਤੋਂ ਬਚਣ ਦੇ ਲਈ ਵਿਧਾਨ ਸਭਾਵਾਂ ਦੇ ਵਿੱਚ ਬਹੁਤ ਕੁਝ ਇਹ ਕੋਸ਼ਿਸ਼ ਕੀਤੀ ਗਈ ਤਾਂ ਪਰ ਸਰਕਾਰਾਂ ਨੇ ਉੱਥੇ ਮਾਰਸ਼ਲ ਰੱਖੇ ਹੋਏ ਨੇ ਐਮਐਲਏ ਨੂੰ ਬਾਹਰ ਕੱਢ ਦੇਣਾ ਐਮਪੀ ਨੂੰ ਬਾਹਰ ਕੱਢ ਦੇਣਾ ਪਰ ਗੱਲ ਇਹ ਨਹੀਂ ਕੱਲੀ ਲੜਾਈ ਝਗੜੇ ਦੀ ਨਹੀਂ ਗੱਲ ਹੈ ਵੀ ਬੜੀ ਸ਼ਰਮ ਵਾਲੀ ਗੱਲ ਹੈ ਵੀ ਜਿਹੜੀ ਪੋਲਿਟਿਕਲ ਪਾਰਟੀਆਂ ਨੇ ਲੋਕਾਂ ਨੂੰ ਸਿਰਫ ਭਲੇਖੇ ਦੇਣ ਵਾਸਤੇ ਲੜਦੀਆਂ ਨੇ ਜਦੋਂ ਰਾਜ ਕਰਦੀਆਂ ਨੇ ਬਹੁਤ ਸਾਰੀਆਂ ਪਾਰਟੀਆਂ ਦੇ ਜਿਹੜੇ ਨੇ ਕੰਮ ਇੱਕੋ ਜਿਹੇ ਨੇ ਉਹਨਾਂ ਦੀ ਜਿਹੜੀ ਜਿਹੜੇ ਜਿਹਨੂੰ ਅਸੀਂ ਕਹਿ ਦਿੰਨੇ ਚਾਲੇ ਇੱਕੋ ਜਿਹੇ ਨੇ ਪਰ ਉਹ ਲੜਦੀਆਂ ਜਿਵੇਂ ਜਿਵੇਂ ਹੁਣ ਮੰਨ ਲਓ ਹੁਣ ਮੌਜੂਦਾ ਵਿਧਾਨ ਸਭਾ ਦੇ ਵਿੱਚ ਕਈ ਵਾਰ ਹੋ ਸਕਦਾ ਇੱਕ ਇੱਕ ਦੋ ਖਬਰਾਂ ਨੇ ਇਹ ਵੀ ਲਿਖਿਆ ਜਿਵੇਂ ਮੰਨ ਲਓ ਕਾਂਗਰਸ ਤੇ ਆਮ ਆਦਮੀ ਪਾਰਟੀ ਸੀ ਤੇ ਕੋ ਸੈਂਟਰ 'ਚ ਇਹਨਾਂ ਦਾ ਸਮਝੌਤਾ ਹੋ ਗਿਆ ਸੈਂਟਰ ਜੇ ਇਕੱਠੇ ਹੋ ਗਏ ਦਿੱਲੀ 'ਚ ਕਿਹਦੇ ਇਕੱਠੇ ਇਲੈਕਸ਼ਨ ਲੜ ਗੁਜਰਾਤ ਚ ਕਹਿੰਦੇ ਇਕੱਠੇ ਇਲੈਕਸ਼ਨ ਲੜਨੇ ਆ ਪੰਜਾਬ ਚ ਕਹਿੰਦੇ ਆਡਾ-ਆਡਾ ਇਲੈਕਸ਼ਨ ਲੜਨੇ ਆ ਪਰ ਇੱਕੋ ਡਰਾਮਾ ਵੀ ਹੋ ਸਕਦਾ ਵੀ ਭਾਈ ਉੱਥੇ ਭਗਵੰਤ ਮਾਨ ਤੇ ਬਾਜਵਾ ਲੜ ਰਹੇ ਨੇ ਇਸ ਕਰਕੇ ਕਾਲੀ ਫੈਕਟਰ ਜਿਹੜਾ ਉਹ ਪ੍ਰੈਸ ਚੋਂ ਬਾਹਰ ਹੋ ਜਾਊਗਾ ਵੀ ਇਹਨਾਂ ਦਾ ਨਾਂ ਨਹੀਂ ਆਊਗਾ ਤੀਜੀਆਂ ਧਰਾਂ ਜੜੀਆਂ ਤੀਜੀਆਂ ਚੌਥੀਆਂ ਧਰਾਂ ਨੇ ਉਹ ਬਾਹਰ ਹੋ ਜਾਂਦੀਆਂ ਨੇ ਪਰ ਇਹ ਮਾੜੀ ਗੱਲ ਆ ਵੀ ਸਿਰਫ ਆਪਦੀ ਹੌਮੇ ਨੂੰ ਪੱਠੇ ਪਾਉਣ ਲਈ ਤੂੰ ਤੂੰ ਮੈਂ ਮੈਂ ਕਰਨੀ ਵਿਧਾਨ ਸਭਾ ਦੇ ਵਿੱਚ ਸੌਂਦਾ ਨਹੀਂ ਇਹ ਬਹੁਤ ਮਾੜੀ ਗੱਲ ਆ ਜੇ ਕਿਤੇ ਵੀ ਵਿਧਾਨ ਸਭਾ ਲੋਕ ਸਭਾ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਗੱਲਾਂ ਹੁੰਦੀਆਂ ਨੇ ਤੂੰ ਗੱਲ ਉੱਥੇ ਰੋਜ਼ਗਾਰ ਦੀ ਹੋਣੀ ਚਾਹੀਦੀ ਆ ਲੋਕਾਂ ਦੇ ਕੰਮਾਂ ਦੀ ਹੋਣੀ ਚਾਹੀਦੀ ਆ ਲੋਕਾਂ ਦੇ ਮਸਲਿਆਂ ਦੀ ਹੋਣੀ ਚਾਹੀਦੀ ਆ ਲੋਕਾਂ ਦੇ ਦੁੱਖਾਂ ਦਰਦਾਂ ਦੀ ਹੋਣੀ ਚਾਹੀਦੀ ਆ ਹਸਪਤਾਲਾਂ ਦੀ ਹੋਣੀ ਚਾਹੀਦੀ ਆ ਉਹ ਗੱਲ ਨਹੀਂ ਕਰਦੇਗੇ ਇਹ ਸਿਰਫ ਜਿਹੜੀਆਂ ਨਿੱਜੀ ਗੱਲਾਂ ਵਾਲੀ ਉੱਥੇ ਰੌਲਾ ਪਾ ਕੇ ਇੱਕ ਦੂਜੇ ਨੂੰ ਸਿਰਫ ਨੀਵਾ ਵਿਖਾਉਣਾ ਔਰ ਹੋਸ਼ਾਪਣ ਵਿਖਾਉਣਾ ਇਹ ਬਹੁਤ ਮਾੜੀ ਗੱਲ ਆ ਸਰ ਸਿਆਸੀ ਪਾਰਟੀਆਂ ਭਾਵੇਂ ਕੋਈ ਵੀ ਪਾਰਟੀ ਆ ਭਾਵੇਂ ਕਾਲੀ ਪਾਰਟੀ ਆ ਜਾਂ ਆਮ ਪਾਰਟੀ ਆ ਜਾ ਕਾਂਗਰਸ ਪਾਰਟੀ ਆ ਜਾਂ ਬੀਜੇਪੀ ਪਾਰਟੀ ਆ ਕਿ ਉਹ ਆਪਣੇ ਮੁੱਢਲੇ ਉਸੂਲਾਂ ਤੇ ਕਹਿਵਾਂ ਦੇਖੋ ਸਾਡੇ ਹਿੰਦੁਸਤਾਨ ਦੀ ਇੱਕ ਬੜੀ ਵੱਡੀ ਮੁਸ਼ਕਲ ਬਣ ਗਈ ਵੀ ਅਸੀਂ ਜਿਹੜਾ ਰਾਜ ਹੈ ਉਹ ਹਮੇਸ਼ਾ ਰਾਜ ਦਾ ਮਤਲਬ ਆ ਵੀ ਚੰਗੇ ਕੰਮਾਂ ਲਈ ਔਰ ਆਮ ਲੋਕਾਂ ਦੀ ਸੇਵਾ ਕਰੇ ਔਰ ਡੈਮੋਕ੍ਰੇਸੀ ਦਾ ਮਤਲਬ ਵੀ ਇਹੋ ਲੋਕਤੰਤਰ ਦਾ ਵੀ ਰਾਜ ਜਿਹੜਾ ਲੋਕਾਂ ਲਈ ਹੋਵੇ ਪਰ ਇਹ ਸਾਡੇ ਦੇਸ਼ ਦੇ ਵਿੱਚ ਬਦਤਸਮੀਤੀ ਨਾਲ ਨਹੀਂ ਹੋ ਰਿਹਾ ਸਾਡੇ ਦੇਸ਼ ਦੇ ਵਿੱਚ ਜਿਹੜਾ ਡੈਮੋਕ੍ਰੇਸੀ ਲੋਕਤੰਤਰ ਦਾ ਪੱਧਰ ਜਿਵੇਂ ਜਿਵੇਂ ਨੀਵਾ ਹੋ ਰਿਹਾ ਉਹਦੇ ਨਾਲ ਜਿਹੜਾ ਸਾਡੇ ਦੇਸ਼ ਨੂੰ ਸਾਡੇ ਲੋਕਾਂ ਨੂੰ ਆਮ ਲੋਕਾਂ ਨੂੰ ਬੜਾ ਵੱਡਾ ਨੁਕਸਾਨ ਹੋ ਰਿਹਾ ਇਹ ਦੇਖੋ ਆਜ਼ਾਦ ਦੇਸ਼ ਦੀ ਆਜ਼ਾਦੀ ਦੀ ਜਦੋਂ ਲੜਾਈ ਲੜੀ ਗਈ ਸੀ ਉਦੋਂ ਬਹੁਤ ਸਾਰੀਆਂ ਜਿਹੜੀਆਂ ਸਿਆਸੀ ਪਾਰਟੀਆਂ ਬਣੀਆਂ ਸੀ ਉਹ ਬਹੁਤ ਸਾਰੀਆਂ ਘੋਲਾਂ ਚ ਬਣੀਆਂ ਸੀ ਗਦਰ ਲਹਿਰ ਪੈਦਾ ਹੋਈ ਸੀ ਲੋਕਾਂ ਦੀਆਂ ਸ਼ਹੀਦੀਆਂ ਹੋਈਆਂ ਲੋਕ ਜੇਲਾਂ ਚ ਗਏ ਔਰ ਉਹਦੇ ਕਰਕੇ ਬਹੁਤ ਸਾਰੀਆਂ ਪਾਰਟੀਆਂ ਨੇ ਅਸੂਲ ਅਪਣਾਏ ਔਰ ਇਹ ਅੱਜ ਤੋਂ ਹੀ ਨਹੀਂ ਹੈ ਅਰਸ ਤੋਂ ਪਲੇਟੋ ਤੋਂ ਲੈ ਕੇ ਬਾਬੇ ਨਾਨਕ ਤੋਂ ਵੇਲੇ ਤੋਂ ਲੈ ਕੇ ਦੁਨੀਆ ਦੇ ਵਿੱਚ ਇੱਕ ਬਹੁਤ ਸਾਰੀਆਂ ਪਾਰਟੀਆਂ ਜਾਂ ਤਿਰਾ ਇਹੋ ਜਿਹੀਆਂ ਪੈਦਾ ਹੋਈਆਂ ਜਿਹੜੀਆਂ ਕਿਤੇ ਅਸੂਲਾਂ ਤੇ ਚੱਲਦੀਆਂ ਸੀ ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਅੱਜ ਦੇ ਸਮੇਂ ਦੇ ਵਿੱਚ ਸਾਡੀਆਂ ਇਹ ਪਾਰਟੀਆਂ ਭਾਵੇਂ ਅਕਾਲੀ ਨੇ ਭਾਵੇਂ ਕਾਂਗਰਸ ਨੇ ਭਾਵੇਂ ਭਾਜਪਾ ਨੇ ਇਹਨਾਂ ਦਾ ਮੰਤਵ ਸਥਾਪਤੀ ਕਾਇਮ ਰੱਖਣਾ ਗੱਦੀ ਤੇ ਬਹਿਣਾ ਕੁਰਸੀ ਤੇ ਬਹਿਣਾ ਕੋਈ ਵੀ ਪਾਰਟੀਆਂ ਜਿਹੜੀਆਂ ਨੇ ਉਹ ਊਸੂਲਾਂ ਤੇ ਨਹੀਂ ਚੱਲੀਆਂ ਔਰ ਜੇ ਊਸੂਲਾਂ ਤੇ ਪਾਰਟੀਆਂ ਥੜਕੀਆਂ ਤਾਂ ਸਾਡੇ ਦੇਸ਼ ਦੇ ਲੋਕਾਂ ਦਾ ਬੜਾ ਹਾਲ ਹੋਇਆ ਇਸ ਕਰਕੇ ਅੱਜ ਸਾਡੀਆਂ ਸਿਆਸੀ ਪਾਰਟੀਆਂ ਭਾਵੇਂ ਕੋਈ ਵੀ ਹੈ ਜ਼ਿਆਦਾਤਰ ਪਾਰਟੀਆਂ ਸਾਡੀਆਂ ਜਿਹੜੀਆਂ ਨੇ ਉਹ ਸਿਧਾਂਤਾਂ ਨੂੰ ਤਨਾਂਜਲੀ ਦੇ ਚੁੱਕੀਆਂ ਨੇ ਔਰ ਸਾਡੇ ਜਿਹੜੇ ਲੋਕ ਵੀ ਆ ਉਹ ਵੀ ਥੋੜਾ ਬੌਧਿਕ ਪੱਧਰ ਸਾਡਾ ਨੀਵਾ ਹੁਣ ਕਰਕੇ ਅਸੀਂ ਕਿਤਾਬ ਨੂੰ ਦੂਰ ਕਰ ਲਿਆ ਅਸੀਂ ਅੱਖਰ ਨੂੰ ਦੂਰ ਕਰ ਲਿਆ ਬੌਧਿਕਤਾ ਦੀ ਇਹਨੂੰ ਕੰਗਾਲੀ ਕਿਹਾ ਜਾਂਦਾ ਆ ਉਹਦੇ ਕਰਕੇ ਅਸੀਂ ਇਹ ਸੰਤਾਪ ਭੋਗ ਰਹੇ ਆ ਲੱਗਦਾ ਜੇ ਸੰਤਾਪ ਹੋਰ ਭੋਗਾਂਗੇ ਇਸਨ ਸਾਡੇ ਨਾਲ ਸਤਪਾ ਜੀ ਚੇਅਰਮੈਨ ਸੀਸ਼ਨ ਕਾਲ ਦੇ ਬੋਲਾ ਇਹਨਾਂ ਨੇ ਸਾਨੂੰ ਅੱਜ ਬਹੁਤ ਕੀਮਤੀ ਸਮਾਂ ਦੇ ਕੇ ਅੱਜ ਭਰਦੇ ਮੁੱਦਾ ਤੇ ਅੱਜ ਚਰਚਾ ਕੀਤੀ ਆ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ